ਆਹ ਦੇਖੋ ਬਾਈ ਜੀ ਵੀਡੀਓ, ਆਹ ਦੇਖੋ ਗੱਡੀ ਆ ਕੇ ਰੁਕੀ, ਇਹਦੇ ਵਿੱਚੋਂ ਦੇਖ ਲਓ ਬਾਈ ਜੀ, ਇੱਕ ਲੇਡੀ ਜੇ ਇੱਥੇ ਉਤਰੀ ਬਾਈ ਜੀ। ਉਹ ਦੇਖੋ ਉਧਰੋਂ ਬੰਦਾ ਇਹਨੂੰ ਕੁਛ ਸਮਝਾ ਰਿਹਾ ਬਾਈ ਜੀ। ਇਹ ਦੇਖੋ, ਇਹਨਾਂ ਨੇ ਕੋਈ ਪਲੈਨਿੰਗ ਬਣਾਇਆ ਬਾਈ ਜੀ। ਦੇਖਦੇ ਜਾਇਓ ਅੱਗੇ ਕੀ ਕਰੂਗੀ ਇਹ ਕੁੜੀ, ਦੇਖਦੇ ਜਾਓ ਬਾਈ ਜੀ। ਇਹ ਵੀਡੀਓ ਅੰਤ ਤੱਕ ਦੇਖਿਓ। ਬਾਕੀ ਦੇਖਿਓ ਬਾਈ ਜੀ, ਇਹ ਕਿਵੇਂ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ, ਦੇਖਦੇ ਜਾਓ ਬਾਈ ਜੀ। ਇਹ ਦੇਖੋ ਖੜ੍ਹੀ ਹੈ, ਮੋਬਾਈਲ ਜਿਹੇ ਤੇ ਮਤਲਬ ਕਿ ਮੱਥਾ ਜਿਹਾ ਮਾਰੀ ਜਾਂਦੀ ਹੈ। ਲੋ ਬਾਈ ਜੀ, ਇਹ ਵਾਹਵਾ ਟਾਈਮ ਹੋ ਗਿਆ ਖੜ੍ਹੀ ਨੂੰ। ਆਹ ਦੇਖੋ, ਇਹ ਹੱਥ ਜਿਹਾ ਦੇਣ ਲੱਗ ਗਈ, ਕਿਸੇ ਨੂੰ ਰੋਕਣ ਲਈ ਕਹਿ ਰਹੀ ਹੈ। ਇਹ ਦੇਖੋ ਬਾਈ ਜੀ, ਦੇਖਦੇ ਹਾਂ ਕੌਣ ਹੈ ਬਾਈ ਜੀ ਰੁਕਦਾ ਇੱਥੇ। ਇਹ ਦੇਖੋ, ਇਹ ਅੱਗੇ ਹੋਈ ਆ, ਕੋਈ ਅੰਕਲ ਆਇਆ ਬਾਈ ਜੀ। ਦੇਖੋ ਬਾਈ ਜੀ, ਇਹਨੂੰ ਕਹਿੰਦੀ ਮੈਂ ਕਾਲਜ ਜਾਣਾ, ਦੇਖੋ ਟਾਈਮ ਜ਼ਿਆਦਾ ਵੀ ਮੈਂ ਲੇਟ ਹੋ ਰਹੀ ਹਾਂ। ਕਹਿੰਦੀ ਮੈਨੂੰ ਉੱਥੇ ਤੱਕ ਛੱਡ ਦੋਗੇ? ਉਹ ਕਹਿੰਦਾ ਕੋਈ ਨਹੀਂ, ਕਹਿੰਦਾ ਛੱਡ ਦਿੰਦਾ ਕਹਿੰਦਾ। ਇਹ ਦੇਖੋ, ਇਹਦਾ ਕੋਈ ਫੋਨ ਆਇਆ, ਇਹ ਫੋਨ 'ਤੇ ਲੱਗ ਗਿਆ ਬਾਈ ਜੀ। ਇਹਨੇ ਚਾਰ ਚੁਫੇਰਾ ਜਿਹਾ ਦੇਖੀ ਜਾਂਦੀ ਹੈ, ਦੇਖਦੇ ਜਾਓ ਇਹ ਕੀ ਕਰੂਗੀ ਬਾਈ ਜੀ। ਇਹ ਦੇਖੋ, ਇਹ ਕਹਿੰਦਾ, ਉਹਨੂੰ ਕਹਿੰਦੀ ਹੈ ਵੀ ਮੈਨੂੰ ਟਾਈਮ ਹੋ ਰਿਹਾ, ਵੀ ਮੈਨੂੰ ਜਲਦੀ ਛੱਡਿਓ ਬਾਈ ਜੀ। ਇਹ ਦੇਖੋ, ਇਹ ਲੋ ਦੀ ਲੋਕ ਵੀ ਗੁਜ਼ਰ ਰਹੇ ਹੈ, ਫਿਰ ਵੀ ਦੇਖੋ ਕਿੰਨੀ ਸ਼ਾਤਰ ਆ, ਉਹ ਡੰਡਾ ਜਿਹਾ ਚੱਕਿਆ ਇਹਨੇ। ਇਹ ਦੇਖੋ ਬਾਈ ਜੀ, ਇੱਧਰ ਸਰੈਸਰ ਦੇ ਵਿੱਚ, ਇਹ ਦੇਖੋ, ਉਹ ਕਰਤਾ ਸਰੈਸਰ ਦੇ ਵਿੱਚ ਬੰਦ। ਆ ਬੁੜੇ ਜਿਹੇ ਨੇ ਦੇਖ ਲਿਆ ਸ਼ਾਇਦ, ਨਾ ਇਹਦਾ ਧਿਆਨ ਨਹੀਂ ਦਿੱਤਾ, ਇਹ ਤਾਂ ਲੰਘ ਗਿਆ ਬਾਈ ਜੀ ਅੱਗੇ। ਬਾਕੀ ਦੇਖਦੇ ਜਾਓ ਬਾਈ ਜੀ, ਜੇ ਤੁਸੀਂ ਵੀ ਅੱਜ ਕੱਲ੍ਹ ਹੈਲਪ ਕਰਦੇ ਹੋ ਤਾਂ ਬੰਦਾ ਦੇਖ ਲਿਆ ਕਰੋ ਬਾਈ ਜੀ। ਬਾਕੀ ਆ ਦੇਖ ਹੀ ਰਹੇ ਹੋ ਤੁਸੀਂ ਹਾਲਾਤ। ਉਹ ਕੁੜੀ ਚਲੋ ਕਹਿੰਦਾ ਚੱਲ ਮੈਂ ਛੱਡ ਦਿੰਦਾ, ਉਹ ਬੈਠ ਗਈ ਮਗਰ। ਦੇਖੋ ਬਾਈ ਜੀ, ਉਹ ਦੇਖਦਾ ਵੀ ਆਹ ਕੀ ਹੋ ਗਿਆ, ਸਟਾਰਟ ਕਿਉਂ ਨਹੀਂ ਹੁੰਦੀ ਸਕੂਟੀ? ਅਤੇ ਉਹ ਪੁੱਛਦੀ ਹੈ ਵੀ ਕੀ ਹੋ ਗਿਆ। ਅਤੇ ਉਹ ਦੇਖੋ ਬਾਈ ਜੀ, ਬੰਦਾ ਉਹ ਕਹਿੰਦਾ ਇੱਕ ਮਿੰਟ, ਕਹਿੰਦਾ ਥੱਲੇ ਉਤਰੋਗੇ? ਇਹ ਦੇਖੋ ਬਾਈ ਜੀ, ਉਹ ਲਾਤਾ ਸਟੈਂਡ ਜਿਹਾ ਨੇ ਬਾਈ ਜੀ। ਉਹ ਕੁੜੀ ਵੀ ਉਤਰੀ ਥੱਲੇ। ਦੇਖੋ ਬਾਈ ਜੀ, ਇਹ ਹੁਣ ਕਿੱਕਾਂ ਕੁੱਕਾਂ ਜਿਹੀਆਂ ਮਾਰ ਕੇ ਦੇਖਦਾ। ਇਹ ਦੇਖੋ, ਕਿੱਕ 'ਤੇ ਵੀ ਨਹੀਂ ਸਟਾਰਟ ਹੁੰਦੀ। ਦੇਖੋ ਬਾਈ, ਲੋ ਬਾਈ ਜੀ, ਇਹ ਕਹਿੰਦੀ ਵੀ ਤੇਲ ਤੂਲ ਨਾ ਖਤਮ ਹੋ ਗਿਆ ਹੋਵੇ। ਇਹ ਦੇਖੋ ਬਾਈ ਜੀ, ਉਹ ਚਾਬੀ ਇਹਨੂੰ ਫੜਾਊਗਾ ਇਹਦੇ ਵਿੱਚੋਂ ਕੱਢ ਕੇ। ਦੇਖੋ ਵੀ ਤੁਸੀਂ, ਇਹ ਟੈਂਕੀ ਜਿਹੀ ਖੋਲ੍ਹਦਾ, ਪਤਾ ਨਹੀਂ ਕੀ ਕਰਦਾ। ਦੇਖਿਆ ਇਹਨੇ ਬਾਈ ਜੀ, ਚਾਬੀ ਜਿਹੀ ਫੇਰ ਲਾਤੀ, ਪਰ ਫੇਰ ਕਿੱਕਾਂ ਜਿਹੀਆਂ ਮਾਰ ਕੇ ਦੇਖਦਾ ਵੀ ਕੀ ਹੈ, ਸਟਾਰਟ ਹੋ ਜੇ। ਲੋ ਬਾਈ ਜੀ, ਪਰ ਇਹ ਸਟਾਰਟ ਕਿੱਥੋਂ ਹੋਊਗੀ, ਕੰਮ ਤਾਂ ਇਹਦਾ ਕੀ ਕਰਕੇ ਬਾਈ ਜੀ। ਬਾਕੀ ਤੁਸੀਂ ਕੀ ਕਹੋਗੇ? ਇਹ ਦੇਖੋ ਬਾਈ ਜੀ, ਇਹ ਕੁੜੀ ਕਹਿੰਦੀ ਮੈਂ ਤਾਂ ਜੀ ਚੱਲੀ ਆਂ। ਕਹਿੰਦਾ ਕੋਈ ਨਹੀਂ, ਕਹਿੰਦਾ ਤੂੰ ਇੱਥੇ ਖੜ੍ਹ, ਕਹਿੰਦਾ ਮੈਂ ਜਾ ਕੇ ਤੇਲ ਲਿਆਵਾਂ। ਇਹਨੇ ਦੇਖਿਆ ਉਹ ਸਾਹਮਣੇ ਬੋਤਲ ਉੱਧਰੋਂ ਕੁਛ ਪਈ ਸੀ ਪਰਲੇ ਪਾਸੇ। ਇਹ ਦੇਖੋ ਬਾਈ ਜੀ, ਉਹ ਚੱਕੀ ਬੋਤਲ ਜੀ ਖਾਲੀ, ਵੀ ਆਹ ਤੇਲ ਮੁੱਕ ਗਿਆ ਹੋਊਗਾ। ਅਤੇ ਬਾਈ ਜੀ, ਇਹ ਸੜਕ ਦੇ ਇੱਧਰਲੇ ਪਾਰ ਆ ਗਿਆ। ਦੇਖਦੇ ਜਾਓ ਬਾਈ ਜੀ, ਅੱਜ ਕੱਲ੍ਹ ਕਿੰਨੇ ਸ਼ਾਤਰ ਨੇ ਲੋਕ। ਇਹ ਦੇਖੋ, ਚਾਬੀ ਵੀ ਕੱਢ ਕੇ ਸਕੂਟੀ ਦੀ ਕਹਿੰਦਾ ਤੂੰ ਫੜੀ, ਤੇ ਉਸ ਨੂੰ ਫੜਾ ਗਿਆ। ਦੇਖੋ ਬਾਈ ਜੀ, ਆਪਦੀ ਜੇਬ 'ਚ ਵੀ ਲੈ ਕੇ ਗਿਆ। ਲਓ ਜੀ, ਭੱਜ ਗਿਆ ਬਾਈ ਜੀ ਲੈਣ ਉਹਦਾ ਤੇਲ। ਇਹ ਚੱਕੋ, ਇਹਨੇ ਪਾਈ ਚਾਬੀ। ਲਓ ਬਾਈ ਜੀ, ਇਹ ਆ ਕੱਢਤਾ ਡੰਡਾ ਜਿਹਾ ਪਿੱਛੋਂ ਸਲੈਂਸਰ ਦਿਓ। ਲਓ ਬਾਈ ਜੀ, ਇਹ ਦੇਖੋ, ਇਹ ਤਾਂ ਹੋ ਗਈ ਰਫੂ ਦਫੂ। ਦੇਖੋ ਬਾਈ ਜੀ, ਉਹ ਵਿਚਾਰਾ ਕਰਦਾ ਰਹਿ ਗਿਆ ਹੈਲਪ ਇਹਦੀ। ਲਓ, ਕਰ ਲਈ ਸਟਾਰਟ ਇਹਨੇ ਤਾਂ। ਚੱਕੋ ਬਾਈ ਜੀ, ਮੋੜ ਲਈ। ਲਓ ਬਾਈ ਜੀ, ਕੀ ਕਹੋਗੇ ਬਾਈ ਜੀ, ਅੱਜ ਕੱਲ੍ਹ ਹੈਲਪ ਵੀ ਕਰਨਾ ਬਹੁਤ ਹੀ ਮਹਿੰਗਾ ਪੈ ਸਕਦਾ ਹੈ। ਬਾਕੀ ਆ ਦੇਖ ਹੀ ਰਹੇ ਹੋ ਤੁਸੀਂ ਬਾਈ ਜੀ, ਇਹ ਦੇਖੋ ਚੋਰਨੀ ਨੇ। ਲਓ ਬਾਈ ਜੀ, ਉਹ ਵਿਚਾਰਾ ਕੀ ਹੁਣ ਦੇਖਿਓ, ਜਦੋਂ ਉਹ ਆਊਗਾ ਵਿਚਾਰਾ ਵਾਪਸ, ਇਹ ਤਾਂ ਇੱਥੋਂ ਰਫੂ ਚੱਕਰ ਹੋ ਗਈ। ਲਓ ਜੀ, ਇਹ ਤਾਂ ਗਈ। ਉਹ ਵਿਚਾਰਾ ਮੈਨੂੰ ਲੱਗਦੀ 5 ਮਿੰਟ ਟਾਈਮ ਲੰਘਿਆ, ਉਹ ਆਉਂਦਾ ਭੱਜਿਆ ਵਿਚਾਰਾ ਦੌੜਿਆ ਦੌੜਿਆ। ਲਓ ਬਾਈ ਜੀ, ਇਹ ਤਾਂ ਦੇਖਦਾ ਵਿਚਾਰਾ, ਉਹ ਦੇਖੋ ਬੋਤਲ ਜਿਹੀ 'ਚ ਪਾਈ ਪੈਟਰੋਲ ਫਿਰਦਾ। ਲਓ ਬਾਈ ਜੀ, ਇਹ ਤਾਂ ਕਰ ਗਈ ਕੰਮ ਇਹਦਾ। ਆਹ ਦੇਖੋ, ਆਹ ਮੁੰਡੇ ਨੂੰ ਕਹਿੰਦਾ ਇੱਥੇ ਸਕੂਟੀ ਤੇ ਇੱਕ ਲੜਕੀ ਖੜੀ, ਉਹਨੇ ਦੇਖੀ, ਉਹ ਕਹਿੰਦਾ, ਉਹ ਮੈਨੂੰ ਕੀ ਪਤਾ, ਕਹਿੰਦਾ। ਇਹ ਦੇਖੋ ਬਾਈ ਜੀ, ਕਹਿੰਦਾ ਤੇਰਾ ਤਾਂ ਕਹਿੰਦਾ ਦਿਮਾਗ ਖਰਾਬ ਹੋ ਗਿਆ। ਦੇਖੋ ਬਾਈ ਜੀ, ਉਹ ਦੇਖੋ ਵਿਚਾਰੇ ਨੇ ਪੈਟਰੋਲ ਦੀ ਬੋਤਲ ਕਿਵੇਂ ਡੇਗੀ। ਲਓ ਜੀ, ਹੁਣ ਘਰ ਵਾਲਿਆਂ ਨੂੰ ਫੋਨ ਲਾਉਂਦਾ ਵੀ ਮੇਰੇ ਨਾਲ ਤਾਂ ਜੱਗੋ ਤੇਰਵੀਂ ਹੋ ਗਈ। ਬਾਕੀ ਤੁਸੀਂ ਕੀ ਕਹੋਗੇ, ਕਰੋ ਕਮੈਂਟ ਤੇ ਲਾਈਕ।